ਦੋਸਤੋ, ਕਦੇ-ਕਦੇ ਜ਼ਿੰਦਗੀ 'ਚ ਅਜਿਹੇ ਮੋੜ ਆਉਂਦੇ ਨੇ ਜਿੱਥੇ ਦਿਲ ਦੀ ਸਾਦਗੀ, ਰੱਬ ਦੀ ਰਹਿਮਤ ਤੇ ਕਿਸਮਤ ਦੀ ਖਾਸ ਖੇਡ ਇਤਿਹਾਸ ਬਣਾਉਂਦੀ ਹੈ। ਅਸਲੀ ਸਮਝਦਾਰੀ ਹਮੇਸ਼ਾ ਗੱਲਾਂ ਵਿੱਚ ਨਹੀਂ, ਬਲਕਿ ਕੰਮਾਂ ਵਿੱਚ ਲੁਕੀ ਹੁੰਦੀ ਹੈ। ਅੱਜ ਮੈਂ ਤੁਹਾਨੂੰ ਕਹਾਣੀ ਸੁਣਾਉਣ ਜਾ ਰਿਹਾ ਜਿੱਥੇ ਹੰਕਾਰ ਦੀ ਅੱਗ ਤੇ ਸੱਚ ਦੀ ਨਿਮਰਤਾ ਆਪਸ ਵਿੱਚ ਟਕਰਾ ਰਹੇ ਨੇ, ਜਿੱਥੇ ਜਿਹਨੂੰ ਪਾਗਲ ਸਮਝਿਆ ਗਿਆ ਉਹੀ ਸਿਆਣਪ ਦੀ ਮਿਸਾਲ ਬਣ ਗਿਆ। ਇਹ ਕਹਾਣੀ ਸਿਖਾਉਂਦੀ ਹੈ ਕਿ ਈਰਖਾ ਤੇ ਚਲਾਕੀ ਕਦੇ ਕਿਸੇ ਨੂੰ ਉੱਚਾ ਨਹੀਂ ਚੁੱਕ ਸਕਦੀਆਂ, ਪਰ ਭੋਲਾਪਣ, ਸੱਚਾਈ ਤੇ ਅਟੁੱਟ ਵਿਸ਼ਵਾਸ ਕਦੇ ਨਾ ਕਦੇ ਆਪਣਾ ਰੰਗ ਲਿਆਉਂਦੇ ਨੇ। ਰੱਬ ਦੀ ਲਿਖਤ ਨੂੰ ਕੋਈ ਨਹੀਂ ਮਿਟਾ ਸਕਦਾ। ਸੋ ਇਹ ਕਹਾਣੀ ਜੋ ਤੁਹਾਡੇ ਦਿਲ ਨੂੰ ਛੂਹੇਗੀ, ਤੁਹਾਡੀ ਸੋਚ ਨੂੰ ਬਦਲੇਗੀ ਤੇ ਤੁਹਾਨੂੰ ਅਸਲੀ ਮਾਣ ਦਾ ਅਰਥ ਸਮਝਾਏਗੀ। ਸੋ ਅੰਤ ਤੱਕ ਜ਼ਰੂਰ ਸੁਣਿਓ, ਕਿਉਂਕਿ ਅੱਧਾ ਅਧੂਰਾ ਗਿਆਨ ਵੀ ਖਤਰਨਾਕ ਸਾਬਤ ਹੋ ਸਕਦਾ। ਸੋ ਸ਼ੁਰੂ ਕਰਦੇ ਹਾਂ। ਬੜੇ ਪੁਰਾਣੇ ਸਮਿਆਂ ਦੀ ਗੱਲ ਹੈ। ਇੱਕ ਰਾਜ ਵਿੱਚ ਇੱਕ ਰਾਜਾ ਰਾਜ ਕਰਦਾ ਸੀ। ਉਹ ਰਾਜਾ ਦਿਲੋਂ ਚੰਗਾ ਤੇ ਨੇਕ ਸੀ, ਪਰ ਉਹਨੂੰ ਕੋਈ ਖਾਸ ਸਮਝ ਨਹੀਂ ਸੀ। ਇਸ ਕਰਕੇ ਉਹ ਹਮੇਸ਼ਾ ਆਪਣੇ ਕੋਲ ਸਿਆਣੇ ਤੇ ਸੂਝ-ਬੂਝ ਵਾਲੇ ਲੋਕ ਰੱਖਦਾ ਸੀ, ਜੋ ਰਾਜ ਦੇ ਕੰਮਾਂ ਵਿੱਚ ਉਹਦੀ ਮਦਦ ਕਰ ਸਕਣ ਤੇ ਲੋਕਾਂ ਦੀ ਭਲਾਈ ਲਈ ਸਹੀ ਰਸਤਾ ਦੱਸ ਸਕਣ, ਤਾਂ ਜੋ ਉਹਦੀ ਪਰਜਾ ਸੁਖੀ ਹੋਵੇ ਤੇ ਦੇਸ਼ ਤਰੱਕੀ ਕਰੇ ਤੇ ਦੁਸ਼ਮਣ ਵੀ ਉਹਦੇ ਅੱਗੇ ਹਾਰ ਮੰਨ ਲੈਣ। ਰਾਜੇ ਨੂੰ ਆਪਣੇ ਦਰਬਾਰੀ ਕੁਝ ਖਾਸ ਕਰਾਮਾਤ ਵਾਲੇ ਨਹੀਂ ਲੱਗਦੇ ਸੀ। ਉਹ ਸਿਰਫ ਸਲਾਹਾਂ ਦਿੰਦੇ ਸੀ ਤੇ ਉਹਦੇ ਬਦਲੇ ਚੰਗੀਆਂ ਖਾਸੀਆਂ ਤਨਖਾਹਾਂ ਲੈਂਦੇ ਸੀ, ਪਰ ਉਹਨਾਂ ਦੀਆਂ ਗੱਲਾਂ 'ਚ ਉਹ ਖਾਸ ਗੁਣ ਨਹੀਂ ਸੀ ਜੋ ਬਾਦਸ਼ਾਹ ਲੱਭ ਰਿਹਾ ਸੀ। ਇਹੀ ਸੋਚ ਅਕਸਰ ਉਹਦੇ ਮਨ ਨੂੰ ਉਲਝਾਈ ਰੱਖਦੀ ਤੇ ਉਹ ਅੰਦਰੋਂ ਬੇਚੈਨ ਰਹਿੰਦਾ। ਇੱਕ ਦਿਨ ਰਾਜੇ ਨੇ ਇਸੇ ਉਲਝਣ ਤੋਂ ਨਿਜਾਤ ਪਾਉਣ ਲਈ ਆਪਣੇ ਦਰਬਾਰੀਆਂ ਨਾਲ ਜੰਗਲ ਦੀ ਸੈਰ ਦਾ ਇਰਾਦਾ ਕੀਤਾ ਕਿ ਸ਼ਾਇਦ ਥੋੜੀ ਸ਼ਾਂਤੀ ਮਿਲ ਸਕੇ, ਸ਼ਾਇਦ ਕੁਦਰਤ ਹੀ ਉਸ ਨੂੰ ਕਿਸੇ ਜਵਾਬ ਤੱਕ ਲੈ ਜਾਵੇ। ਇਸ ਤਰ੍ਹਾਂ ਰਾਜਾ ਆਪਣੇ ਸੈਨਿਕਾਂ ਸਮੇਤ ਜੰਗਲ ਵਿੱਚ ਸ਼ਿਕਾਰ ਲਈ ਗਿਆ। ਸ਼ਿਕਾਰ ਤੇ ਖੇਡ ਤਮਾਸ਼ੇ ਤੋਂ ਬਾਅਦ ਜਦੋਂ ਉਹ ਵਾਪਸ ਆ ਰਿਹਾ ਸੀ ਤਾਂ ਰਾਹ ਵਿੱਚ ਇੱਕ ਅਜੀਬ ਦ੍ਰਿਸ਼ ਉਹਦੇ ਸਾਹਮਣੇ ਆਇਆ ਕਿ ਇੱਕ ਨੌਜਵਾਨ ਸ਼ਖਸ ਇੱਕ ਵੱਡੇ ਦਰਖਤ ਦੇ ਹੇਠਾਂ ਬੈਠਾ ਹੈ ਤੇ ਆਪਣੇ ਆਪ ਦੇ ਨਾਲ ਗੱਲਾਂ ਕਰ ਰਿਹਾ ਹੈ। ਵੇਖਣ ਨੂੰ ਉਹ ਪਾਗਲ ਜਾਂ ਝੱਲਾ ਹੋਇਆ ਜਾਪਦਾ ਸੀ, ਪਰ ਰਾਜੇ ਦੇ ਮਨ 'ਚ ਸਵਾਲ ਜਾਗਿਆ ਕਿ ਇਹ ਕੌਣ ਹੈ ਤੇ ਇਹ ਕੀ ਕਹਿ ਰਿਹਾ ਹੈ। ਇਹ ਵੇਖ ਕੇ ਰਾਜਾ ਰੁਕ ਗਿਆ। ਉਹਦੇ ਦਿਲ 'ਚ ਖਿਆਲ ਆਇਆ ਕਿ ਜਾਂ ਤਾਂ ਇਹ ਬੰਦਾ ਪਾਗਲ ਹੈ ਤੇ ਜਾਂ ਫਿਰ ਇਹ ਕੋਈ ਵੱਡੀ ਸੋਚ ਤੇ ਗੁੱਝੀ ਸਮਝ ਰੱਖਦਾ ਹੈ ਜੋ ਆਪਣੀ ਹੀ ਦੁਨੀਆ 'ਚ ਮਸਤ ਰਹਿੰਦਾ ਹੈ। ਰਾਜੇ ਦੇ ਚਿਹਰੇ ਤੇ ਜਗਿਆਸਾ ਆ ਗਈ। ਉਹ ਹੋਰ ਨੇੜੇ ਗਿਆ ਤਾਂ ਜੋ ਜਾਣ ਸਕੇ ਕਿ ਇਹ ਅਜੀਬ ਆਦਮੀ ਆਖਰ ਹੈ ਕੌਣ। ਸੋ ਰਾਜਾ ਉਹਦੇ ਨੇੜੇ ਗਿਆ ਤੇ ਗੱਲਬਾਤ ਸ਼ੁਰੂ ਕਰ ਦਿੱਤੀ। ਉਹ ਨੌਜਵਾਨ ਆਦਮੀ ਵੇਖਣ 'ਚ ਤਾਂ ਅੱਧਾ ਪਾਗਲ ਜਾਪਦਾ ਸੀ, ਪਰ ਉਹਦੀਆਂ ਗੱਲਾਂ ਵਿੱਚ ਇੱਕ ਅਜੀਬ ਜਾਦੂ ਤੇ ਖਿਚਾਵ ਸੀ ਜੋ ਸੁਣਨ ਵਾਲੇ ਨੂੰ ਰੋਕ ਲੈਂਦਾ ਸੀ। ਰਾਜੇ ਨੇ ਬੜੀ ਨਰਮੀ ਨਾਲ ਪੁੱਛਿਆ, ਨੌਜਵਾਨਾ, ਕੀ ਤੂੰ ਪਾਗਲ ਹੈ ਜੋ ਆਪਣੇ ਆਪ ਨਾਲ ਗੱਲਾਂ ਕਰ ਰਿਹਾ ਹੈ?
ਇਹ ਸੁਣ ਕੇ ਉਹ ਪਾਗਲ ਸ਼ਖਸ ਨੇ ਮੁਸਕਰਾ ਕੇ ਜਵਾਬ ਦਿੱਤਾ ਕਿ ਪਾਗਲ ਤੂੰ ਐ ਤੇ ਤੇਰੀ ਸਾਰੀ ਪਰਜਾ ਐ। ਮੈਂ ਤਾਂ ਬਿਲਕੁਲ ਠੀਕ ਹਾਂ। ਮੈਂ ਤਾਂ ਸਿਰਫ ਇਹ ਚਾਹੁੰਨਾ ਕਿ ਇਸ ਜੰਗਲ ਨੂੰ ਕੱਟ ਕੇ ਇੱਥੇ ਸ਼ਾਨਦਾਰ ਮਹਿਲ ਬਣਾਏ ਜਾਣ ਤੇ ਉਹਨਾਂ ਮਹਿਲਾਂ ਦਾ ਰਾਜਾ ਮੈਂ ਖੁਦ ਬਣਾਂ। ਉਸ ਦੀ ਇਸ ਗੱਲ 'ਚ ਅਜੀਬ ਤਸੱਲੀ ਤੇ ਇੱਕ ਨਿਡਰਤਾ ਸੀ ਜੋ ਕਿਸੇ ਆਮ ਪਾਗਲ ਦੇ ਵੱਸ ਦੀ ਗੱਲ ਨਹੀਂ ਸੀ ਲੱਗਦੀ। ਰਾਜਾ ਤੇ ਦਰਬਾਰੀ ਉਹਦੇ ਇਸ ਜਵਾਬ ਤੇ ਹੈਰਾਨ ਰਹਿ ਗਏ, ਕਿਉਂਕਿ ਅਜਿਹੇ ਬੋਲ ਜਾਂ ਤਾਂ ਕਿਸੇ ਦੀਵਾਨੇ ਦੇ ਹੁੰਦੇ ਨੇ ਜਾਂ ਫਿਰ ਕਿਸੇ ਅਜਿਹੇ ਸ਼ਖਸ ਦੇ ਜੋ ਦਲੇਰ ਤੇ ਅੰਦਰੋਂ ਬੇਹੱਦ ਸੂਝਵਾਨ ਹੋਵੇ। ਉਹ ਸ਼ਖਸ ਨਾ ਸਿਰਫ ਗੱਲਾਂ ਕਰ ਰਿਹਾ ਸੀ, ਉਹ ਇੱਕ ਅਸਰ ਛੱਡ ਰਿਹਾ ਸੀ। ਰਾਜਾ ਕੁਝ ਸਮਾਂ ਨੌਜਵਾਨ ਨੂੰ ਚੁੱਪਚਾਪ ਦੇਖਦਾ ਰਿਹਾ। ਫਿਰ ਉਹਨੇ ਆਪਣੇ ਦਰਬਾਰੀਆਂ ਨਾਲ ਸਲਾਹ ਮਸ਼ਵਰਾ ਕੀਤਾ, ਪਰ ਜਦੋਂ ਮਸ਼ਵਰੇ ਦੀ ਗੱਲ ਚੱਲੀ ਤਾਂ ਦਰਬਾਰੀਆਂ ਦੇ ਦਿਲਾਂ 'ਚ ਲੁਕਿਆ ਲਾਲਚ ਉਤਾਵਲਾ ਹੋ ਗਿਆ। ਉਹ ਆਪਸ ਵਿੱਚ ਹੌਲੀ-ਹੌਲੀ ਗੱਲਾਂ ਕਰਨ ਲੱਗੇ। ਕਿਸੇ ਨੇ ਮਨ ਹੀ ਮਨ ਸੋਚਿਆ ਕਿ ਜੇਕਰ ਇਹ ਬੰਦਾ ਰਾਜੇ ਦਾ ਨਜ਼ਦੀਕੀ ਸਲਾਹਕਾਰ ਬਣ ਗਿਆ ਤਾਂ ਸਾਨੂੰ ਇਹਦੇ ਹੁਕਮ 'ਚ ਰਹਿਣਾ ਪਊ, ਸਾਡੀ ਜਗ੍ਹਾ ਤੇ ਅਹਿਮੀਅਤ ਖਤਮ ਹੋ ਜਾਵੇਗੀ। ਫਿਰ ਇੱਕ ਹੋਰ ਨੇ ਹੌਲੀ ਦੇਣੇ ਆਖਿਆ, ਇਹ ਖਤਰਾ ਬਣ ਸਕਦਾ, ਕਿਤੇ ਇਹ ਨਾ ਹੋਵੇ ਕਿ ਇਹ ਸਾਡੇ ਸਾਰਿਆਂ ਉੱਤੇ ਹਾਵੀ ਹੋ ਜਾਵੇ। ਫਿਰ ਦੂਜੇ ਨੇ ਆਖਿਆ, ਉਹ ਨਹੀਂ ਨਹੀਂ, ਇਹ ਤਾਂ ਪਾਗਲ ਹੀ ਲੱਗਦਾ, ਇਹਦੇ ਕੋਲੋਂ ਕੋਈ ਹੁਸ਼ਿਆਰੀ ਦੀ ਉਮੀਦ ਹੀ ਨਹੀਂ ਰੱਖਣੀ ਚਾਹੀਦੀ। ਚੰਗਾ ਹੋਊ ਕਿ ਰਾਜਾ ਇਹਨੂੰ ਆਪਣੇ ਨਾਲ ਲੈ ਜਾਵੇ ਤਾਂ ਜੋ ਇਹ ਇੱਥੇ ਰਹਿ ਕੇ ਕਿਸੇ ਲਈ ਮੁਸੀਬਤ ਨਾ ਬਣੇ। ਉਹਨਾਂ ਨੂੰ ਲੱਗ ਰਿਹਾ ਸੀ ਕਿ ਇਹ ਆਦਮੀ ਉਹਨਾਂ ਦੇ ਲਈ ਕੋਈ ਖਤਰਾ ਨਹੀਂ, ਪਰ ਰੱਬ ਨੇ ਕੁਝ ਹੋਰ ਹੀ ਸੋਚਿਆ ਹੋਇਆ ਸੀ। ਫਿਰ ਆਖਰ ਦਰਬਾਰੀਆਂ ਨੇ ਰਾਜੇ ਨੂੰ ਇੱਕ ਸਲਾਹ ਦਿੱਤੀ ਕਿ ਉਹਨੂੰ ਮਹਿਲ ਵਿੱਚ ਲਿਜਾਇਆ ਜਾਵੇ, ਜੇ ਬਹਾਦਰ ਨਿਕਲਿਆ ਤਾਂ ਆਪਣੇ ਕੰਮ ਆਵੇਗਾ ਤੇ ਜੇ ਸੱਚੀਓਂ ਪਾਗਲ ਹੋਇਆ ਤਾਂ ਉਹਨੂੰ ਬਾਅਦ 'ਚ ਛੱਡ ਦਿਆਂਗੇ। ਰਾਜੇ ਨੇ ਦਰਬਾਰੀਆਂ ਦੀ ਸਲਾਹ ਤੇ ਅਮਲ ਕਰਦੇ ਹੋਏ ਕੁਝ ਦਬਾਅ ਪਾ ਕੇ ਉਸ ਸ਼ਖਸ ਨੂੰ ਆਪਣੇ ਨਾਲ ਚੱਲਣ ਲਈ ਤਿਆਰ ਕਰ ਲਿਆ। ਪਰ ਰਾਹ ਵਿੱਚ ਅਚਾਨਕ ਉਸ ਸ਼ਖਸ ਨੇ ਘੋੜੇ ਨੂੰ ਦੂਜੀ ਦਿਸ਼ਾ ਵੱਲ ਮੋੜ ਲਿਆ ਤੇ ਕੋਸ਼ਿਸ਼ ਕੀਤੀ ਕਿ ਮੈਂ ਭੱਜ ਜਾਵਾਂ। ਰਾਜਾ ਤੇ ਉਹਦੇ ਦਰਬਾਰੀ ਤੁਰੰਤ ਉਹਦੇ ਪਿੱਛੇ ਗਏ। ਕੁਝ ਸਮਾਂ ਪਿੱਛਾ ਕਰਦੇ ਹੋਏ ਉਹਨਾਂ ਨੇ ਉਹਨੂੰ ਦੁਬਾਰਾ ਕਾਬੂ 'ਚ ਕਰ ਲਿਆ ਤੇ ਪਿੱਛੇ ਮੁੜਨ ਦੀ ਬਜਾਏ ਉੱਥੋਂ ਹੀ ਇੱਕ ਹੋਰ ਰਾਹ ਤੋਂ ਮਹਿਲ ਵੱਲ ਰਵਾਨਾ ਹੋ ਗਏ। ਜਿਵੇਂ ਹੀ ਉਹ ਮਹਿਲ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਉੱਥੇ ਲੋਕਾਂ ਦੀ ਵੱਡੀ ਭੀੜ ਇਕੱਠੀ ਹੋਈ ਸੀ। ਸਾਰੇ ਖੁਸ਼ੀ ਵਿੱਚ ਉਤਸ਼ਾਹ ਨਾਲ ਰਾਜੇ ਦੇ ਨਾਮ ਦੇ ਨਾਅਰੇ ਲਾ ਰਹੇ ਸੀ। ਹੁਣ ਰਾਜਾ ਤੇ ਉਹਦੇ ਦਰਬਾਰੀ ਇਹ ਵੇਖ ਕੇ ਹੈਰਾਨ ਰਹਿ ਗਏ ਤੇ ਪੁੱਛਣ ਲੱਗੇ, ਇਹ ਕਿਹੜੀ ਗੱਲ ਦੀ ਖੁਸ਼ੀ ਮਨਾ ਰਹੇ ਨੇ? ਤਾਂ ਲੋਕਾਂ ਨੇ ਦੱਸਿਆ ਕਿ ਜਿਹੜੇ ਰਾਹ ਤੋਂ ਤੁਸੀਂ ਸ਼ਿਕਾਰ ਲਈ ਗਏ ਸੀ, ਉੱਥੇ ਦੁਸ਼ਮਣ ਦੀ ਭਾਰੀ ਫੌਜ ਘਾਤ ਲਗਾਈ ਬੈਠੀ ਸੀ, ਉਹ ਵੀ ਜ਼ਬਰਦਸਤ ਹਥਿਆਰਾਂ ਦੇ ਨਾਲ। ਸਾਨੂੰ ਤਾਂ ਇਹ ਹੋ ਗਿਆ ਸੀ ਕਿ ਤੁਸੀਂ ਹੁਣ ਵਾਪਸ ਕਦੇ ਨਹੀਂ ਆਓਗੇ। ਲੋਕਾਂ ਦੀਆਂ ਇਹ ਗੱਲਾਂ ਸੁਣ ਕੇ ਉਹਨਾਂ ਸਭ ਦੀਆਂ ਅੱਖਾਂ ਵਿੱਚ ਹੈਰਾਨੀ ਵੀ ਸੀ, ਸ਼ੁਕਰ ਵੀ ਸੀ ਤੇ ਫਿਕਰ ਦਾ ਪਰਛਾਵਾਂ ਵੀ ਸਾਫ਼ ਨਜ਼ਰ ਆ ਰਿਹਾ ਸੀ। ਲੋਕਾਂ ਨੇ ਹੱਸਦੇ ਹੋਏ ਖੁਸ਼ੀ ਨਾਲ ਆਖਿਆ, ਰਾਜਨ, ਤੁਸੀਂ ਤਾਂ ਬੜੇ ਸਿਆਣੇ ਨਿਕਲੇ, ਤੁਸੀਂ ਤਾਂ ਆਪਣਾ ਰਾਹ ਹੀ ਬਦਲ ਦਿੱਤਾ। ਰਾਜਾ ਇਹ ਸੁਣ ਕੇ ਚੁੱਪ ਹੋ ਗਿਆ ਤੇ ਉਸ ਦੀ ਨਿਗਾਹ ਤੁਰੰਤ ਉਸ ਪਾਗਲ ਤੇ ਜਾ ਪਈ ਜਿਹਨੂੰ ਉਹ ਆਪਣੇ ਨਾਲ ਲਿਆਇਆ ਸੀ।
ਰਾਜੇ ਨੇ ਸੋਚਿਆ ਕਿ ਇਹ ਕੋਈ ਆਮ ਬੰਦਾ ਨਹੀਂ ਹੈ, ਬਲਕਿ ਇਹ ਤਾਂ ਰੱਬ ਵੱਲੋਂ ਭੇਜਿਆ ਗਿਆ ਕੋਈ ਖਾਸ ਵਿਅਕਤੀ ਹੈ। ਉਸਨੇ ਤੁਰੰਤ ਦਰਬਾਰੀਆਂ ਵੱਲ ਵੇਖ ਕੇ ਆਦੇਸ਼ ਦਿੱਤਾ ਕਿ ਹੁਣੇ ਚੰਗੀ ਤੋਂ ਚੰਗੀ ਕੁਰਸੀ ਲਿਆਓ, ਇਹ ਸ਼ਖਸ ਅੱਜ ਤੋਂ ਮੇਰੇ ਕੋਲ ਰਹੇਗਾ। ਇਹ ਸੁਣ ਕੇ ਦਰਬਾਰੀ, ਜੋ ਪਹਿਲਾਂ ਹੀ ਅੰਦਰੋਂ ਡਰੇ ਹੋਏ ਸੀ, ਤੁਰੰਤ ਬੋਲ ਪਏ, ਪਰ ਰਾਜਨ, ਇਹ ਤਾਂ ਪਾਗਲ ਲੱਗ ਰਿਹਾ, ਕਿਤੇ ਇਹ ਨਾ ਹੋਵੇ ਕਿ ਤੁਹਾਨੂੰ ਨੁਕਸਾਨ ਪਹੁੰਚਾ ਦੇਵੇ। ਤੁਹਾਡੇ ਨਾਲ ਤਾਂ ਸਾਡੇ ਵਰਗੇ ਅਕਲਮੰਦ ਲੋਕ ਹੀ ਹੋਣੇ ਚਾਹੀਦੇ ਨੇ। ਪਰ ਰਾਜੇ ਨੇ ਗੰਭੀਰਤਾ ਨਾਲ ਉਹਨਾਂ ਦੀ ਗੱਲ ਕੱਟੀ ਤੇ ਆਖਿਆ, ਨਹੀਂ, ਇਹ ਤੁਹਾਡੇ ਸਾਰਿਆਂ ਤੋਂ ਵੱਧ ਸੂਝਵਾਨ ਹੈ। ਇਹਨੇ ਬਿਨਾਂ ਕੁਝ ਵੀ ਕਹੇ ਸਾਨੂੰ ਇੱਕ ਵੱਡੇ ਖਤਰੇ ਤੋਂ ਬਚਾ ਲਿਆ। ਇਹੀ ਤਾਂ ਹੁੰਦੀ ਹੈ ਅਸਲ ਅਕਲਮੰਦੀ, ਜਿੱਥੇ ਗੱਲਾਂ ਨਹੀਂ ਕੰਮ ਬੋਲਦੇ ਨੇ। ਜੇ ਇਹ ਨਾ ਹੁੰਦਾ ਤਾਂ ਸਾਨੂੰ ਪਤਾ ਵੀ ਨਹੀਂ ਲੱਗਣਾ ਸੀ ਕਿ ਮੌਤ ਰਾਹ ਵਿੱਚ ਸਜੀ ਬੈਠੀ ਹੈ। ਸਾਡੀ ਜਾਨ ਇਹਦੀ ਸੂਝ-ਬੂਝ ਨਾਲ ਹੀ ਬਚੀ ਹੈ। ਇਹ ਸੁਣ ਕੇ ਪਾਗਲ ਹੱਸਿਆ, ਕਿਉਂਕਿ ਉਹਦੀ ਸਮਝੋਂ ਬਾਹਰ ਸੀ ਕਿ ਹੋ ਕੀ ਰਿਹਾ। ਬਸ ਉਹ ਮਾਣ ਦੇ ਨਾਲ ਰਾਜੇ ਦੇ ਨਾਲ ਪਈ ਕੁਰਸੀ ਤੇ ਬੈਠ ਗਿਆ। ਪਰ ਇਸ ਪਲ ਤੋਂ ਹੀ ਮਹਿਲ ਦੇ ਅੰਦਰ ਇੱਕ ਨਵਾਂ ਤਣਾਅ ਜਨਮ ਲੈ ਗਿਆ। ਉਹ ਦਰਬਾਰੀ ਜੋ ਪੀੜ੍ਹੀ ਦਰ ਪੀੜ੍ਹੀ ਉਹਨਾਂ ਹੀ ਕੁਰਸੀਆਂ ਤੇ ਆਪਣਾ ਹੱਕ ਸਮਝਦੇ ਆਉਂਦੇ ਸੀ, ਉਹ ਇਹ ਬਰਦਾਸ਼ਤ ਨਹੀਂ ਕਰ ਸਕੇ ਕਿ ਕੋਈ ਅਜਨਬੀ, ਤੇ ਉਹ ਵੀ ਜੋ ਲੋਕਾਂ ਦੀ ਨਿਗਾਹ ਵਿੱਚ ਇੱਕ ਪਾਗਲ ਮੰਨਿਆ ਜਾਂਦਾ ਹੋਵੇ, ਉਹ ਉਹਨਾਂ ਦੇ ਬਰਾਬਰ ਆ ਕੇ ਬੈਠੇ। ਉਹ ਅੰਦਰ ਹੀ ਅੰਦਰ ਅੱਗ ਵਾਂਗ ਸੜਨ ਲੱਗੇ। ਨਾ ਹੀ ਉਹ ਗੱਲ ਕਰ ਸਕਦੇ ਸੀ ਤੇ ਨਾ ਹੀ ਚੁੱਪ ਰਹਿ ਸਕਦੇ ਸੀ। ਉਹਨਾਂ ਦੇ ਦਿਲਾਂ 'ਚ ਈਰਖਾ, ਨਫ਼ਰਤ ਤੇ ਹੰਕਾਰ ਦੀ ਲਹਿਰ ਚੱਲ ਪਈ ਤੇ ਹੁਣ ਉਹ ਸਿਰ ਜੋੜ ਕੇ ਉਸ ਨੌਜਵਾਨ ਦੇ ਖਿਲਾਫ ਚੁੱਪਚਾਪ ਸਾਜ਼ਿਸ਼ਾਂ ਰਚਣ ਲੱਗ ਪਏ। ਉਹਨਾਂ ਲਈ ਇਹ ਸਿਰਫ ਇੱਕ ਆਮ ਨੌਜਵਾਨ ਨਹੀਂ ਸੀ, ਇਹ ਉਹਨਾਂ ਦੀ ਜਗ੍ਹਾ, ਉਹਨਾਂ ਦੀ ਕੁਰਸੀ ਤੇ ਉਹਨਾਂ ਦੇ ਘਮੰਡ ਲਈ ਖਤਰਾ ਬਣ ਚੁੱਕਿਆ ਸੀ। ਪਰ ਕਹਿੰਦੇ ਨੇ, ਜੋ ਰੱਬ ਰਚਦਾ ਉਹਨੂੰ ਕਦੇ ਮਿਟਾਇਆ ਨਹੀਂ ਜਾ ਸਕਦਾ। ਮਾਣ ਤੇ ਅਪਮਾਨ ਦਾ ਹੱਕ ਸਿਰਫ ਰੱਬ ਕੋਲ ਹੁੰਦਾ। ਉਹ ਚਾਹੇ ਤਾਂ ਗਰੀਬ ਨੂੰ ਉੱਚੇ ਮੁਕਾਮ ਤੇ ਬਿਠਾ ਦੇਵੇ ਤੇ ਉਹ ਚਾਹੇ ਤਾਂ ਰਾਜਿਆਂ ਨੂੰ ਵੀ ਜ਼ਮੀਨ ਤੇ ਲਿਆ ਦੇਵੇ। ਇਹ ਕਹਾਣੀ ਸੁਣ ਕੇ ਤੁਹਾਡਾ ਰੱਬ ਦੀ ਕੁਦਰਤ ਤੇ ਯਕੀਨ ਹੋਰ ਵੀ ਪੱਕਾ ਹੋ ਜਾਏਗਾ। ਸੋ ਹੁਣ ਰੱਬ ਉਸ ਪਾਗਲ ਨੂੰ ਮਾਣ ਕਿਵੇਂ ਦਿੰਦਾ ਹੈ, ਆਓ ਜਾਣਦੇ ਹਾਂ। ਇੱਕ ਦਿਨ ਸਵੇਰੇ ਸਵੇਰੇ ਜਦ ਮਹਿਲ 'ਚ ਦਰਬਾਰ ਸਜਿਆ ਹੋਇਆ ਸੀ, ਪਰਜਾ ਦੇ ਕੁਝ ਬੰਦੇ ਅੱਗੇ ਵਧੇ ਤੇ ਉਸ ਸ਼ਖਸ ਕੋਲ ਪਹੁੰਚੇ ਜਿਹਨੂੰ ਸਭ ਪਾਗਲ ਕਿਹਾ ਕਰਦੇ ਸੀ। ਉਹਨਾਂ ਨੇ ਬੜੀ ਨਿਮਰਤਾ ਨਾਲ ਉਸ ਪਾਗਲ ਸ਼ਖਸ ਦਾ ਹਾਲ-ਚਾਲ ਪੁੱਛਿਆ। ਫਿਰ ਉਹ ਕਹਿਣ ਲੱਗੇ ਕਿ ਅਸੀਂ ਤੁਹਾਡੇ ਨਾਲ ਕੋਈ ਜ਼ਰੂਰੀ ਗੱਲ ਕਰਨਾ ਚਾਹੁੰਦੇ ਹਾਂ। ਉਹ ਗੰਭੀਰ ਹੋ ਕੇ ਆਖਣ ਲੱਗੇ, ਭਾਈ ਸਾਹਿਬ, ਤੁਸੀਂ ਬੜੀ ਇੱਜ਼ਤ ਵਾਲੀ ਥਾਂ ਤੇ ਬੈਠੇ ਹੋ, ਪਰ ਤੁਹਾਨੂੰ ਸ਼ਾਇਦ ਇਹ ਨਹੀਂ ਪਤਾ ਕਿ ਸਾਡਾ ਦਰਬਾਰ ਕਿਵੇਂ ਚੱਲਦਾ ਹੈ ਤੇ ਸਾਡੇ ਰਾਜੇ ਦੇ ਕਾਇਦੇ ਕਾਨੂੰਨ ਕਿਹੋ ਜਿਹੇ ਨੇ। ਸਾਡਾ ਮਕਸਦ ਤੁਹਾਨੂੰ ਡਰਾਉਣਾ ਨਹੀਂ ਹੈ, ਅਸੀਂ ਤਾਂ ਸਿਰਫ ਇਹ ਚਾਹੁੰਦੇ ਹਾਂ ਕਿ ਕਿਤੇ ਕੋਈ ਗਲਤ ਕਦਮ ਨਾ ਚੁੱਕ ਲਿਓ ਜਿਹਦੇ ਕਰਕੇ ਤੁਹਾਨੂੰ ਸਜ਼ਾ ਭੁਗਤਣੀ ਪਵੇ। ਉਹ ਆਦਮੀ ਜੋ ਚੁੱਪਚਾਪ ਰਹਿੰਦਾ ਸੀ ਤੇ ਦਿਲੋਂ ਨਿਰਲੇਪ ਜਾਪਦਾ ਸੀ, ਹੌਲੀ-ਹੌਲੀ ਚੋਚਲਿਆਂ ਵਾਲੀ ਨਿਗਾਹ ਨਾਲ ਪੁੱਛਣ ਲੱਗਾ, ਕੀ ਮਤਲਬ? ਮੈਨੂੰ ਸਜ਼ਾ ਮਿਲੇਗੀ? ਮੈਂ ਤਾਂ ਕਦੇ ਨਹੀਂ ਕਿਹਾ ਸੀ ਕਿ ਮੈਨੂੰ ਇੱਥੇ ਮਹਿਲ ਵਿੱਚ ਲਿਆਇਆ ਜਾਵੇ। ਇਹ ਕਿਹੋ ਜਿਹੀ ਮੁਸੀਬਤ ਹੈ? ਮੈਨੂੰ ਵਾਪਸ ਲੈ ਚੱਲੋ। ਉਹਦੀ ਇਹ ਗੱਲ ਸੁਣਦੇ ਹੀ ਉਹਨਾਂ ਬੰਦਿਆਂ ਦੇ ਚਿਹਰਿਆਂ ਤੇ ਇੱਕ ਹਲਕੀ ਜਿਹੀ ਖੁਸ਼ੀ ਦੀ ਲਹਿਰ ਦੌੜ ਪਈ। ਉਹਨਾਂ ਨੂੰ ਲੱਗਿਆ ਕਿ ਉਹਨਾਂ ਦੀ ਚਾਲ ਕਾਮਯਾਬ ਹੋ ਰਹੀ ਹੈ, ਪਰ ਰਾਜੇ ਦੇ ਡਰ ਕਰਕੇ ਉਸ ਨੂੰ ਡਰਾ ਕੇ ਮਹਿਲ ਤੋਂ ਕੱਢ ਵੀ ਨਹੀਂ ਸੀ ਸਕਦੇ, ਬਲਕਿ ਨਰਮੀ ਨਾਲ ਆਪਣੀ ਗੱਲ ਮਨਵਾਉਣ ਦੀ ਕੋਸ਼ਿਸ਼ ਕਰਦੇ ਹੋਏ ਆਖਣ ਲੱਗੇ, ਭਾਈ ਸਾਹਿਬ, ਤੁਹਾਨੂੰ ਅੰਦਾਜ਼ਾ ਵੀ ਨਹੀਂ ਹੈ ਕਿ ਜੇ ਤੁਸੀਂ ਅੱਜ ਸਾਡੀ ਗੱਲ ਮੰਨ ਲਓਗੇ ਤਾਂ ਤੁਹਾਨੂੰ ਕੀ ਕੁਝ ਮਿਲ ਸਕਦਾ ਹੈ। ਪਾਗਲ ਜੋ ਸਜ਼ਾ ਦੇ ਨਾਮ ਤੋਂ ਉਦਾਂ ਹੀ ਡਰਿਆ ਹੋਇਆ ਸੀ, ਤੁਰੰਤ ਘਬਰਾ ਕੇ ਬੋਲਿਆ, ਠੀਕ ਹੈ, ਮੈਨੂੰ ਦੱਸੋ ਮੈਂ ਕੀ ਕਰਨਾ ਹੈ। ਮੌਕਾ ਵੇਖ ਕੇ ਇੱਕ ਆਦਮੀ ਜੋ ਖੁਦ ਰਾਜੇ ਦਾ ਕਰੀਬੀ ਸੀ ਤੇ ਜਿਹਦੀ ਕੁਰਸੀ ਤੇ ਪਾਗਲ ਦਾ ਕਬਜ਼ਾ ਸੀ, ਅੱਗੇ ਵਧਿਆ ਤੇ ਚਲਾਕੀ ਨਾਲ ਬੋਲਿਆ, ਸਾਡੇ ਦਰਬਾਰ ਦੀ ਰੀਤ ਹੈ ਕਿ ਦਰਬਾਰ ਦੀ ਸ਼ੁਰੂਆਤ ਉਦੋਂ ਹੁੰਦੀ ਹੈ ਜਦੋਂ ਕੋਈ ਸ਼ਖਸ ਰਾਜੇ ਨੂੰ ਚਪੇੜ ਮਾਰੇ ਜਾਂ ਕੋਈ ਅਜਿਹਾ ਕੰਮ ਕਰੇ ਜਿਹਦੇ ਨਾਲ ਪੂਰਾ ਦਰਬਾਰ ਹੈਰਾਨ ਹੋ ਜਾਵੇ। ਵਿਚਾਰਾ ਪਾਗਲ ਜੋ ਅਕਲ ਤੋਂ ਬਿਲਕੁਲ ਖਾਲੀ ਸੀ, ਉਹ ਤੁਰੰਤ ਬੋਲਿਆ, ਉਹ ਇਹ ਤਾਂ ਕੋਈ ਵੱਡੀ ਗੱਲ ਨਹੀਂ ਹੈ, ਫਿਰ ਤਾਂ ਮੈਂ ਰਾਜੇ ਦੇ ਲੱਤ ਵੀ ਮਾਰ ਸਕਦਾ। ਉਹ ਸਭ ਉਸ ਦੀ ਬੇਵਕੂਫੀ ਤੇ ਹਾਸਾ ਰੋਕਦੇ ਹੋਏ ਉਹਨੂੰ ਸ਼ਾਬਾਸ਼ੀ ਦੇਣ ਲੱਗੇ ਤੇ ਝੂਠੀ ਤਾਰੀਫ ਦਿੰਦਿਆਂ ਉਕਸਾਉਣ ਲੱਗੇ ਤੇ ਮਜ਼ਾਕ ਵਿੱਚ ਕਹਿਣ ਲੱਗੇ, ਬਸ ਜਦੋਂ ਹੀ ਰਾਜਾ ਕੁਰਸੀ ਤੇ ਬੈਠੇ ਤਾਂ ਤੂੰ ਜਾ ਕੇ ਉਹਦੇ ਮੂੰਹ ਤੇ ਜ਼ੋਰਦਾਰ ਚਪੇੜ ਮਾਰ ਦੇਵੀਂ, ਫਿਰ ਦੇਖੀਂ ਰਾਜਾ ਇੰਨਾ ਖੁਸ਼ ਹੋਵੇਗਾ ਕਿ ਤੈਨੂੰ ਢੇਰ ਸਾਰੇ ਇਨਾਮ ਦੇਵੇਗਾ। ਪਾਗਲ ਨੇ ਭੋਲੇਪਣ ਵਿੱਚ ਉਹਨਾਂ ਦੀ ਗੱਲ ਮੰਨ ਲਈ। ਫਿਰ ਜਦ ਅਗਲੇ ਦਿਨ ਦਰਬਾਰ ਲੱਗਾ ਤੇ ਰਾਜਾ ਆਪਣੇ ਤਖਤ ਤੇ ਬੈਠਿਆ ਤਾਂ ਪਾਗਲ ਬੜੀ ਸਾਦਗੀ ਦੇ ਨਾਲ ਅੱਗੇ ਵਧਿਆ ਤੇ ਚਪੇੜ ਤਾਂ ਨਹੀਂ, ਪਰ ਉਹਨੇ ਰਾਜੇ ਨੂੰ ਇੱਕ ਜ਼ੋਰਦਾਰ ਧੱਕਾ ਮਾਰ ਦਿੱਤਾ। ਇਸ ਧੱਕੇ ਨਾਲ ਰਾਜੇ ਦਾ ਤਾਜ ਦੂਰ ਜਾ ਕੇ ਡਿੱਗ ਪਿਆ, ਪਰ ਜਿਵੇਂ ਹੀ ਤਾਜ ਜ਼ਮੀਨ ਨਾਲ ਟਕਰਾਇਆ, ਉਹਦੇ ਹੇਠਾਂ ਤੋਂ ਇੱਕ ਖਤਰਨਾਕ ਬਿੱਛੂ ਬਾਹਰ ਨਿਕਲ ਆਇਆ। ਰਾਜਾ ਤੁਰੰਤ ਹੈਰਾਨ ਹੋ ਕੇ ਖੜਾ ਹੋਇਆ ਤੇ ਉਹਨੂੰ ਇਹ ਸਮਝਣ 'ਚ ਦੇਰ ਨਾ ਲੱਗੀ ਕਿ ਜੇਕਰ ਉਹ ਅੱਜ ਆਪਣਾ ਤਾਜ ਸਿਰ ਤੇ ਰੱਖ ਲੈਂਦਾ ਤਾਂ ਬਿੱਛੂ ਉਹਨੂੰ ਡੰਗ ਮਾਰ ਦਿੰਦਾ। ਸੋ ਰੱਬ ਰੱਬ ਕਰਦੇ ਤੇ ਸ਼ੁਕਰਗੁਜ਼ਾਰੀ ਨਾਲ ਭਰਿਆ ਹੋਇਆ ਦਿਲ ਲੈ ਕੇ ਰਾਜੇ ਨੇ ਉਸ ਪਾਗਲ ਨੌਜਵਾਨ ਨੂੰ ਸੀਨੇ ਨਾਲ ਲਾ ਲਿਆ ਤੇ ਖੁਸ਼ੀ ਨਾਲ ਆਖਣ ਲੱਗਾ, ਸਿਰਫ ਇਹੀ ਇੱਕੋ ਇੱਕ ਸ਼ਖਸ ਹੈ ਜੋ ਮੇਰੇ ਨਾਲ ਸੱਚੀ ਮੁਹੱਬਤ ਰੱਖਦਾ। ਜੇਕਰ ਇਹ ਮੈਨੂੰ ਧੱਕਾ ਨਾ ਮਾਰਦਾ ਤਾਂ ਅੱਜ ਸ਼ਾਇਦ ਮੇਰਾ ਆਖਰੀ ਦਿਨ ਹੁੰਦਾ। ਰਾਜੇ ਦੇ ਹੁਕਮ ਤੇ ਪਾਗਲ ਲਈ ਇੱਕ ਸ਼ਾਨਦਾਰ ਭੋਜਨ ਦਾ ਇੰਤਜ਼ਾਮ ਕੀਤਾ ਗਿਆ ਤੇ ਨਾਲ ਹੀ ਉਹਨੂੰ ਇੱਕ ਸੋਹਣਾ ਮਹਿਲ ਵੀ ਇਨਾਮ ਵਿੱਚ ਦੇ ਦਿੱਤਾ ਗਿਆ। ਹੁਣ ਬਾਕੀ ਦਰਬਾਰੀ ਜੋ ਪਹਿਲਾਂ ਹੀ ਉਹਦੇ ਨਾਲ ਈਰਖਾ ਕਰਦੇ ਸੀ, ਹੁਣ ਉਹ ਹੋਰ ਪਰੇਸ਼ਾਨ ਹੋ ਗਏ। ਉਹਨਾਂ ਦੇ ਦਿਲਾਂ 'ਚ ਡਰ ਪੈ ਗਿਆ ਕਿ ਜੇ ਇਹੀ ਸਿਲਸਿਲਾ ਚੱਲਦਾ ਰਿਹਾ ਤਾਂ ਇਹ ਪਾਗਲ ਉਹਨਾਂ ਸਭ ਦੀਆਂ ਕੁਰਸੀਆਂ ਦਾ ਵਾਰਿਸ ਬਣ ਜਾਵੇਗਾ। ਸੋ ਇਦਾਂ ਹੀ ਉਹ ਆਪਸ ਵਿੱਚ ਗੱਲਾਂ ਕਰਨ ਲੱਗੇ ਕਿ ਯਾਰ, ਇਹ ਬੰਦਾ ਤਾਂ ਬਹੁਤ ਤੇਜ਼ੀ ਨਾਲ ਉੱਪਰ ਜਾ ਰਿਹਾ, ਕੁਝ ਕਰਨਾ ਪਵੇਗਾ, ਨਹੀਂ ਤਾਂ ਸਾਡੀ ਸਾਰੀ ਇੱਜ਼ਤ ਤੇ ਰੁਤਬੇ ਖਤਮ ਹੋ ਜਾਣਗੇ। ਦੂਜੇ ਪਾਸੇ ਉਹ ਪਾਗਲ ਦਿਲ ਹੀ ਦਿਲ ਵਿੱਚ ਸੋਚ ਰਿਹਾ ਸੀ ਕਿ ਇਹ ਲੋਕ ਤਾਂ ਵਾਕਈ ਬੜੇ ਸੱਚੇ ਤੇ ਹਮਦਰਦ ਨੇ, ਵੇਖੋ ਇਹਨਾਂ ਨੇ ਮੈਨੂੰ ਕਿੰਨੀ ਸੋਹਣੀ ਸਲਾਹ ਦਿੱਤੀ। ਫਿਰ ਖੁਸ਼ੀ-ਖੁਸ਼ੀ ਉਹਨੇ ਦਿਲ ਵਿੱਚ ਫੈਸਲਾ ਕਰ ਲਿਆ ਕਿ ਹੁਣ ਜੋ ਵੀ ਇਹ ਲੋਕ ਕਹਿਣਗੇ ਮੈਂ ਉਹੀ ਮੰਨੂਗਾ। ਅਗਲੇ ਦਿਨ ਉਹ ਸਾਰੇ ਦੁਬਾਰਾ ਰਾਇ ਕਰਕੇ ਉਸ ਪਾਗਲ ਦੇ ਮਹਿਲ ਵਿੱਚ ਫਿਰ ਪਹੁੰਚ ਗਏ। ਉਹ ਸਾਰੇ ਅੰਦਰੋਂ ਤਾਂ ਸੜ ਰਹੇ ਸੀ, ਪਰ ਬਾਹਰੋਂ ਚਿਹਰਿਆਂ ਤੇ ਮੁਸਕਾਨ ਸਜਾਈ ਹੋਈ ਸੀ। ਇੱਕ ਦਰਬਾਰੀ ਨੇ ਨਰਮੀ ਨਾਲ ਗੱਲ ਸ਼ੁਰੂ ਕੀਤੀ, ਭਾਈ ਸਾਹਿਬ, ਕੱਲ੍ਹ ਵਾਲੀ ਸਾਡੀ ਸਲਾਹ ਕਿਵੇਂ ਲੱਗੀ? ਜੇਕਰ ਤੁਸੀਂ ਨਾ ਧੱਕਾ ਮਾਰਦੇ ਤਾਂ ਰਾਜਾ ਤੁਹਾਡੇ ਤੇ ਸ਼ੱਕ ਕਰਦਾ ਤੇ ਸ਼ਾਇਦ ਤੁਹਾਨੂੰ ਸਜ਼ਾ ਵੀ ਹੋ ਜਾਂਦੀ। ਪਾਗਲ ਜੋ ਹੁਣ ਸਕੂਨ ਨਾਲ ਮਹਿਲ ਵਿੱਚ ਰਹਿ ਰਿਹਾ ਸੀ, ਮੁਸਕਰਾ ਕੇ ਬੋਲਿਆ, ਹਾਂ ਬਿਲਕੁਲ, ਤੁਸੀਂ ਤਾਂ ਬਹੁਤ ਚੰਗੇ ਹੋ, ਤੁਹਾਡੇ ਮਸ਼ਵਰੇ ਨੇ ਤਾਂ ਮੇਰੀ ਕਿਸਮਤ ਹੀ ਬਦਲ ਦਿੱਤੀ। ਫਿਰ ਉਹਨਾਂ ਸਾਰਿਆਂ ਨੇ ਮੌਕਾ ਸੰਭਲ ਕੇ ਅਗਲਾ ਜਾਲ ਵਿਛਾਇਆ। ਪਰ ਦੋਸਤੋ, ਇਹ ਵੀ ਸੱਚ ਹੈ ਕਿ ਜਿਹਨੂੰ ਰੱਬ ਰੱਖੇ ਉਹਨੂੰ ਕੌਣ ਚੱਖੇ। ਜਿੰਨੀਆਂ ਮਰਜ਼ੀ ਤੁਹਾਡੇ ਖਿਲਾਫ ਕੋਈ ਸਾਜ਼ਿਸ਼ਾਂ ਕਰੇ, ਪਰ ਜੇ ਤੁਸੀਂ ਸੱਚੇ ਹੋ, ਦਿਲ ਤੋਂ ਸਾਫ਼ ਹੋ ਤੇ ਰੱਬ ਤੁਹਾਡੇ ਨਾਲ ਹੈ, ਤਾਂ ਕੋਈ ਤੁਹਾਡਾ ਕੁਝ ਨਹੀਂ ਵਿਗਾੜ ਸਕਦਾ। ਦਰਬਾਰੀਆਂ ਨੇ ਪਾਗਲ ਨੂੰ ਕਿਹਾ, ਹੁਣ ਇੱਕ ਹੋਰ ਗੱਲ ਸੁਣੋ। ਸਵੇਰੇ ਜਦੋਂ ਦਰਬਾਰ ਲੱਗੇ ਤੇ ਰਾਜਾ ਕੁਰਸੀ ਤੇ ਬੈਠਣ ਲੱਗੇ ਤਾਂ ਤੁਸੀਂ ਤੁਰੰਤ ਉਹਦੀ ਕੁਰਸੀ ਪਿੱਛੇ ਤੋਂ ਖਿੱਚ ਲਿਓ, ਫਿਰ ਵੇਖਿਓ ਤੁਹਾਨੂੰ ਅੱਧੀ ਬਾਦਸ਼ਾਹੀ ਵੀ ਮਿਲ ਸਕਦੀ ਹੈ। ਇਹ ਕੰਮ ਆਸਾਨ ਨਹੀਂ, ਪਰ ਹਾਂ ਤੁਸੀਂ ਤਾਂ ਬੜੇ ਬਹਾਦਰ ਹੋ, ਕਰ ਲਓਗੇ। ਪਾਗਲ ਕਾਹਲੀ ਕਾਹਲੀ ਬੋਲਿਆ, ਇਹ ਕਿਹੜੀ ਵੱਡੀ ਗੱਲ ਹੈ, ਮੈਂ ਤਾਂ ਦੋ ਕੁਰਸੀਆਂ ਵੀ ਖਿੱਚ ਸਕਦਾ। ਦਰਬਾਰੀ ਮੁਸਕਰੀਆਂ ਹੱਸਦੇ ਹੱਸਦੇ ਉਹਨੂੰ ਸ਼ਾਬਾਸ਼ੀ ਦਿੰਦੇ ਹੋਏ ਉੱਥੋਂ ਚਲੇ ਗਏ। ਤੇ ਸਵੇਰੇ ਦਰਬਾਰ ਵਿੱਚ ਉਹੀ ਹੋਇਆ ਜੋ ਉਹਨਾਂ ਨੇ ਪਾਗਲ ਨੂੰ ਕਰਨ ਲਈ ਆਖਿਆ ਸੀ। ਜਿਵੇਂ ਹੀ ਰਾਜਾ ਤਖਤ ਤੇ ਬੈਠਣ ਲੱਗਾ, ਪਾਗਲ ਨੇ ਮੌਕਾ ਵੇਖ ਕੇ ਕੁਰਸੀ ਪਿੱਛੋਂ ਖਿੱਚ ਲਈ, ਪਰ ਰਾਜਾ ਆਪਣੇ ਉੱਤੇ ਕਾਬੂ ਰੱਖਦੇ ਹੋਏ ਡਿੱਗਣ ਤੋਂ ਪਹਿਲਾਂ ਹੀ ਸੰਭਲ ਕੇ ਖੜਾ ਹੋ ਗਿਆ। ਜਦੋਂ ਉਹਨੇ ਪਿੱਛੇ ਮੁੜ ਕੇ ਦੇਖਿਆ ਤਾਂ ਹੈਰਾਨ ਰਹਿ ਗਿਆ ਕਿ ਉਹਦੀ ਕੁਰਸੀ ਦਾ ਇੱਕ ਪੈਰ ਅੰਦਰੋਂ ਪਹਿਲਾਂ ਹੀ ਟੁੱਟ ਚੁੱਕਿਆ ਸੀ। ਰਾਜੇ ਨੇ ਤੁਰੰਤ ਪਾਗਲ ਵੱਲ ਵੇਖਿਆ ਤੇ ਉਹਨੂੰ ਗਲੇ ਨਾਲ ਲਾ ਲਿਆ ਤੇ ਬੁਲੰਦ ਆਵਾਜ਼ ਵਿੱਚ ਸਭ ਦੇ ਸਾਹਮਣੇ ਕਿਹਾ, ਵੇਖੋ ਇਹ ਬੰਦਾ ਕਿੰਨਾ ਹੁਸ਼ਿਆਰ ਤੇ ਵਫਾਦਾਰ ਹੈ। ਜੇਕਰ ਅੱਜ ਇਹ ਨਾ ਹੁੰਦਾ ਤਾਂ ਮੈਂ ਕੁਰਸੀ ਸਣੇ ਜ਼ਮੀਨ ਤੇ ਡਿੱਗ ਕੇ ਫੱਟੜ ਹੋ ਜਾਂਦਾ। ਸੋ ਫਿਰ ਰਾਜੇ ਵੱਲੋਂ ਖੁਸ਼ ਹੋ ਕੇ ਉਹਨੂੰ ਆਪਣੀ ਫੌਜ ਦਾ ਜਰਨੈਲ ਬਣਾ ਦਿੱਤਾ ਗਿਆ ਤੇ ਦਰਬਾਰ ਵਿੱਚ ਇੱਕ ਵਾਰੀ ਫਿਰ ਤੋਂ ਉਹਦੀ ਬਹਾਦਰੀ ਦੀ ਦਾਦ ਦਿੱਤੀ ਗਈ। ਇਹ ਦੇਖ ਕੇ ਉਹਦੇ ਪ੍ਰਤੀ ਈਰਖਾ ਰੱਖਣ ਵਾਲੇ ਸਾਰੇ ਹੀ ਦਰਬਾਰੀ ਸਿਰ ਫੜ ਕੇ ਬਹਿ ਗਏ, ਜੋ ਕਿ ਉਹਨੂੰ ਡੇਗਣ ਆਉਂਦੇ ਸੀ, ਪਰ ਉਹਦੇ ਮਾਣ ਸਨਮਾਨ ਵਿੱਚ ਹੋਰ ਵਾਧਾ ਹੋ ਜਾਂਦਾ। ਹੁਣ ਉਹ ਤੰਗ ਆ ਕੇ ਇੱਕ ਦੂਜੇ ਨੂੰ ਕਹਿਣ ਲੱਗੇ ਕਿ ਯਾਰ ਇਹ ਕਿਹੋ ਜਿਹੀ ਮੁਸੀਬਤ ਹੈ, ਅਸੀਂ ਤਾਂ ਚਾਹੁੰਦੇ ਹਾਂ ਕਿ ਉਹਨੂੰ ਸਜ਼ਾ ਮਿਲੇ, ਰਾਜਾ ਨਾਰਾਜ਼ ਹੋਵੇ ਤੇ ਉਹ ਫਾਂਸੀ ਤੇ ਚੜ੍ਹੇ, ਪਰ ਇਹ ਬੰਦਾ ਹਰ ਵਾਰੀ ਹੀ ਬਾਜ਼ੀ ਮਾਰ ਜਾਂਦਾ ਹੈ। ਸੋ ਹੁਣ ਮਾਮਲਾ ਹੱਥੋਂ ਨਿਕਲਦਾ ਵੇਖ ਕੇ ਰਾਜੇ ਦੇ ਇੱਕ ਕਰੀਬੀ ਨੇ ਇੱਕ ਆਖਰੀ ਤੇ ਗੰਭੀਰ ਮਨਸੂਬਾ ਬਣਾਇਆ।
ਅਜਿਹਾ ਮਨਸੂਬਾ ਜੋ ਪੂਰੇ ਰਾਜ ਨੂੰ ਹਿਲਾ ਕੇ ਰੱਖ ਸਕਦਾ ਸੀ। ਸਾਰਿਆਂ ਨੇ ਮਿਲ ਕੇ ਫੈਸਲਾ ਕਰ ਲਿਆ ਕਿ ਉਹ ਪੜੋਸੀ ਰਾਜੇ ਦੇ ਨਾਲ ਗੁਪਤ ਮੀਟਿੰਗ ਕਰਨਗੇ, ਉਹਨੂੰ ਜੰਗ ਲਈ ਉਕਸਾਉਣਗੇ ਤੇ ਵਾਅਦਾ ਕਰਨਗੇ ਕਿ ਅਸੀਂ ਤੁਹਾਡੇ ਤੇ ਹਮਲਾ ਜ਼ਰੂਰ ਕਰਾਂਗੇ, ਪਰ ਸਾਰੇ ਦੇ ਸਾਰੇ ਖਾਸ ਦਰਬਾਰੀ ਤੁਹਾਡੇ ਨਾਲ ਹੈ, ਸਾਰਾ ਕੁਝ ਅਸੀਂ ਸੰਭਾਲ ਲਵਾਂਗੇ, ਤੁਸੀਂ ਬਸ ਸਾਡੇ ਜਰਨੈਲ ਨੂੰ ਮਾਰਨਾ ਹੈ, ਬਾਕੀ ਸਾਰਾ ਕੁਝ ਸਾਡੇ ਤੇ ਛੱਡ ਦਿਓ। ਸੋ ਦਰਬਾਰੀਆਂ ਨੇ ਇਹ ਸਾਜ਼ਿਸ਼ੀ ਖੱਤ ਭੇਜਿਆ ਤੇ ਦੁਸ਼ਮਣ ਰਾਜਾ ਸਾਰੀ ਜਾਂਚ ਪੜਤਾਲ ਦੇ ਬਾਅਦ ਰਾਜ਼ੀ ਹੋ ਗਿਆ। ਹੁਣ ਰਹਿ ਗਈ ਸੀ ਸਿਰਫ ਇੱਕ ਗੱਲ, ਆਪਣੇ ਰਾਜੇ ਨੂੰ ਜੰਗ ਲਈ ਉਕਸਾਉਣਾ। ਸੋ ਇਹਦੇ ਲਈ ਦਰਬਾਰੀਆਂ ਨੇ ਆਪਣੇ ਚੰਦ ਆਦਮੀ ਜ਼ਖਮੀ ਕਰ ਲਏ ਤੇ ਰਾਜੇ ਦੇ ਸਾਹਮਣੇ ਆ ਕੇ ਕਹਿਣ ਲੱਗੇ, ਰਾਜਨ, ਹੁਣ ਅਸੀਂ ਕਿੰਨੀ ਦੇਰ ਸਬਰ ਕਰੀਏ? ਜੇਕਰ ਕੱਲ੍ਹ ਨੂੰ ਤੁਹਾਨੂੰ ਕੁਝ ਹੋ ਗਿਆ ਤਾਂ ਪੂਰੀ ਪਰਜਾ ਰੋਵੇਗੀ। ਦੁਸ਼ਮਣ ਹਮਲੇ ਦੀ ਤਿਆਰੀ ਕਰ ਰਿਹਾ ਹੈ, ਸਾਨੂੰ ਹੁਣੇ ਫੈਸਲਾ ਕਰਨਾ ਪਵੇਗਾ। ਸੋ ਹੋਇਆ ਇਹ ਕਿ ਰਾਜੇ ਨੇ ਉਹਨਾਂ ਦੀਆਂ ਭੜਕਣੀਆਂ ਗੱਲਾਂ ਵਿੱਚ ਆ ਕੇ ਜੰਗ ਦੇ ਢੋਲ ਵਜਾ ਦਿੱਤੇ ਤੇ ਆਪਣੇ ਮੁਖੀ ਫੌਜੀ ਭਾਵ ਪਾਗਲ ਨੌਜਵਾਨ ਨੂੰ ਸੈਨਿਕਾਂ ਤੇ ਕੁਝ ਦਰਬਾਰੀਆਂ ਸਮੇਤ ਜੰਗ ਲਈ ਰਵਾਨਾ ਕਰ ਦਿੱਤਾ। ਹੁਣ ਲਸ਼ਕਰ ਦਾ ਮੁਖੀ ਪਾਗਲ ਹੈ। ਸਾਰੇ ਦਰਬਾਰੀ ਮਿਲ ਕੇ ਪਿੱਛੋਂ ਹੱਸ ਰਹੇ ਸੀ। ਜਦੋਂ ਦੁਸ਼ਮਣ ਦੇ ਇਲਾਕੇ ਦੀ ਸਰਹੱਦ ਤੇ ਪੁੱਜੇ ਤਾਂ ਉੱਥੇ ਦੀ ਫੌਜ ਪੂਰੀ ਤਿਆਰੀ ਨਾਲ ਮੌਜੂਦ ਸੀ। ਦੋਹਾਂ ਪਾਸਿਆਂ ਦੀਆਂ ਫੌਜਾਂ ਜਦੋਂ ਜੰਗਲ ਵਿੱਚ ਦਾਖਲ ਹੋਈਆਂ ਤਾਂ ਪਾਗਲ ਨੇ ਤੁਰੰਤ ਹੁਕਮ ਦਿੱਤਾ, ਸਾਰੇ ਰੁਕ ਜਾਓ, ਸਭ ਤੋਂ ਪਹਿਲਾਂ ਮੈਂ ਰਾਜੇ ਨਾਲ ਖੁਦ ਲੜਾਂਗਾ। ਹੁਣ ਕਿਉਂਕਿ ਉਹ ਕਮਾਂਡਰ ਸੀ, ਪੂਰੀ ਫੌਜ ਰੁਕ ਗਈ। ਪਾਗਲ ਨੇ ਜ਼ੋਰ ਨਾਲ ਦੁਸ਼ਮਣ ਰਾਜੇ ਨੂੰ ਆਵਾਜ਼ ਮਾਰੀ ਕਿ ਬਾਹਰ ਆਵੇ। ਉਹ ਰਾਜਾ ਆਇਆ ਤੇ ਦੋਵੇਂ ਜਾਣੇ ਜੰਗਲ ਦੇ ਵਿਚਕਾਰ ਆਹਮਣੇ ਸਾਹਮਣੇ ਖੜੇ ਹੋ ਗਏ। ਉਦੋਂ ਹੀ ਅਚਾਨਕ ਇੱਕ ਖੂੰਖਾਰ ਸ਼ੇਰ ਝਾੜੀਆਂ ਤੋਂ ਨਿਕਲਿਆ ਤੇ ਉਹਨੇ ਦੁਸ਼ਮਣ ਰਾਜੇ ਤੇ ਹਮਲਾ ਕਰ ਦਿੱਤਾ। ਹੁਣ ਪਾਗਲ, ਜੋ ਅਸਲ ਵਿੱਚ ਸਿਰਫ ਤਲਵਾਰ ਘੁਮਾਉਣਾ ਚਾਹੁੰਦਾ ਸੀ, ਦਿਲ ਵਿੱਚ ਕੋਈ ਜਾਤੀ ਦੁਸ਼ਮਣੀ ਨਹੀਂ ਰੱਖਦਾ ਸੀ, ਉਹ ਤੁਰੰਤ ਅੱਗੇ ਵਧਿਆ ਤੇ ਸ਼ੇਰ ਨਾਲ ਲੜਨ ਲੱਗ ਪਿਆ। ਇੱਕ ਖਤਰਨਾਕ ਜੰਗ ਤੋਂ ਬਾਅਦ ਉਹਨੇ ਸ਼ੇਰ ਨੂੰ ਮਾਰ ਸੁੱਟਿਆ ਤੇ ਦੁਸ਼ਮਣ ਰਾਜੇ ਨੂੰ ਜ਼ਖਮੀ ਹਾਲਤ ਵਿੱਚ ਉਠਾ ਕੇ ਲਿਆਇਆ। ਦੁਸ਼ਮਣ ਰਾਜਾ ਖੂਨ ਨਾਲ ਲੱਥਪੱਥ ਸੀ, ਪਰ ਜਿੰਦਾ ਬਚ ਗਿਆ। ਆਪਣੀ ਫੌਜ ਨੂੰ ਵੇਖ ਕੇ ਉਸ ਰਾਜੇ ਨੇ ਕਿਹਾ, ਨਹੀਂ, ਲੜਾਈ ਨਹੀਂ ਹੋਵੇਗੀ। ਮੈਂ ਉਸ ਕਮਾਂਡਰ ਨੂੰ ਮਾਫ ਕਰਦਾ, ਉਹਨੇ ਮੇਰੀ ਜਾਨ ਬਚਾਈ ਹੈ। ਇਹ ਬਹੁਤ ਹੀ ਬਹਾਦਰ ਤੇ ਹੁਸ਼ਿਆਰ ਸ਼ਖਸ ਹੈ। ਅਸੀਂ ਜੰਗ ਨਹੀਂ ਚਾਹੁੰਦੇ, ਪਰ ਹਾਂ, ਜਿਹੜੇ ਇਹਦੇ ਨਾਲ ਦਰਬਾਰੀ ਆਏ ਨੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਵਿੱਚ ਸੁੱਟ ਦਿਓ। ਇਹ ਸੁਣ ਕੇ ਪਾਗਲ ਨੇ ਤੁਰੰਤ ਤਲਵਾਰ ਕੱਢੀ ਤੇ ਗਰਜ ਕੇ ਬੋਲਿਆ, ਖਬਰਦਾਰ, ਜੇ ਕਿਸੇ ਇੱਕ ਵੀ ਦਰਬਾਰੀ ਨੂੰ ਹੱਥ ਲਾਇਆ ਤਾਂ। ਰਾਜੇ ਨੇ ਉਹਦੀ ਵਫਾਦਾਰੀ ਵੇਖ ਕੇ ਦਿਲ ਹੀ ਦਿਲ ਵਿੱਚ ਕਿਹਾ ਕਿ ਕਿਆ ਕਮਾਲ ਦਾ ਬੰਦਾ ਹੈ, ਆਪਣੇ ਹੀ ਦੁਸ਼ਮਣਾਂ ਨੂੰ ਬਚਾਉਂਦਾ ਹੈ ਤੇ ਖੁਦ ਨੂੰ ਭੁੱਲ ਜਾਂਦਾ ਹੈ। ਸੋ ਹੁਣ ਪਾਗਲ ਦੀ ਚਰਚਾ ਪੂਰੇ ਰਾਜ ਵਿੱਚ ਹੋਣ ਲੱਗੀ। ਉਹਦੀ ਬਹਾਦਰੀ ਤੇ ਸੱਚਾਈ ਨੇ ਸਾਰਿਆਂ ਦੇ ਦਿਲ ਜਿੱਤ ਲਏ।
ਹੁਣ ਇੱਧਰ ਦਰਬਾਰੀ ਜੋ ਪਹਿਲਾਂ ਹੀ ਅੰਦਰੋਂ ਸੜ ਰਹੇ ਸੀ, ਇਹ ਕੁਝ ਵੇਖ ਕੇ ਚੁੱਪ ਤਾਂ ਰਹੇ, ਪਰ ਹਰ ਕਦਮ ਤੇ ਬੇਇੱਜ਼ਤੀ ਦਾ ਬਦਲਾ ਉਹਨਾਂ ਦਾ ਮਕਸਦ ਬਣ ਗਿਆ। ਹੁਣ ਦੋਵੇਂ ਰਾਜ ਵੀ ਇੱਕ ਹੋਣ ਲੱਗੇ। ਦੋਵਾਂ ਦੀ ਦੁਸ਼ਮਣੀ ਦੋਸਤੀ ਵਿੱਚ ਬਦਲ ਗਈ। ਪਰ ਈਰਖਾਲੂ ਦਰਬਾਰੀਆਂ ਨੇ ਇੱਕ ਹੋਰ ਨਵਾਂ ਜਾਲ ਬੁਣਨ ਦਾ ਫੈਸਲਾ ਕੀਤਾ। ਉਹ ਇੱਕ ਦੂਜੇ ਨੂੰ ਕਹਿਣ ਲੱਗੇ ਕਿ ਜੇ ਅਸੀਂ ਇਸ ਪਾਗਲ ਨੂੰ ਨਾ ਰੋਕਿਆ ਤਾਂ ਕੱਲ੍ਹ ਨੂੰ ਅਸੀਂ ਸਾਰੇ ਜਾਣੇ ਇਹਦੇ ਗੁਲਾਮ ਬਣ ਜਾਵਾਂਗੇ। ਉਹਨੂੰ ਖਤਮ ਕਰਨਾ ਬਹੁਤ ਜ਼ਰੂਰੀ ਹੈ। ਸਾਰਿਆਂ ਨੇ ਇੱਕ ਜ਼ੁਬਾਨ ਹੋ ਕੇ ਹਾਂ ਤਾਂ ਕਰ ਦਿੱਤੀ, ਪਰ ਉਹਨਾਂ ਵਿੱਚੋਂ ਇੱਕ ਬੁੱਢਾ ਤੇ ਸਿਆਣਾ ਦਰਬਾਰੀ ਵੀ ਸੀ। ਉਹ ਤਜਰਬੇਕਾਰ ਤੇ ਦਿਲ ਦਾ ਨਰਮ ਬੰਦਾ ਸੀ। ਉਹਨੇ ਬੜੀ ਕਮਾਲ ਦੀ ਗੱਲ ਕਹੀ। ਉਹ ਠਹਿਰਾ ਤੇ ਬੜੀ ਸੰਜੀਦਗੀ ਨਾਲ ਬੋਲਿਆ, ਦੋਸਤੋ, ਮੇਰੀ ਗੱਲ ਧਿਆਨ ਨਾਲ ਸੁਣੋ। ਦੁਨੀਆ ਵਿੱਚ ਹਰ ਇੱਕ ਇਨਸਾਨ ਨੂੰ ਰੱਬ ਨੇ ਆਪਣੀ ਰਹਿਮਤ ਨਾਲ ਇੱਕ ਖਾਸ ਦਰਜਾ, ਮਾਣ ਤੇ ਕੁਝ ਵਿਸ਼ੇਸ਼ ਗੁਣ ਬਖਸ਼ੇ ਨੇ। ਤੇ ਯਾਦ ਰੱਖੋ, ਜਿਹਨੂੰ ਉਹ ਖੁਦਾ ਮਾਣ ਬਖਸ਼ ਦਿੰਦਾ ਹੈ, ਫਿਰ ਦੁਨੀਆ ਦੀ ਕੋਈ ਤਾਕਤ ਉਹਦਾ ਮਾਣ ਖੋਹ ਨਹੀਂ ਸਕਦੀ। ਜੇਕਰ ਤੁਸੀਂ ਉਹਨੂੰ ਮਾਰ ਵੀ ਦਿਓਗੇ ਨਾ, ਤਾਂ ਯਾਦ ਰੱਖਿਓ ਉਹਦੀ ਇੱਜ਼ਤ ਹੋਰ ਵੀ ਵੱਧ ਜਾਵੇਗੀ। ਤੇ ਜੇਕਰ ਤੁਸੀਂ ਇਹ ਸਮਝ ਰਹੇ ਹੋ ਕਿ ਉਹਦੇ ਮਰਨ ਨਾਲ ਤੁਹਾਨੂੰ ਤੁਹਾਡੀ ਖੁੱਸੀ ਹੋਈ ਕੁਰਸੀ ਵਾਪਸ ਮਿਲ ਜਾਵੇਗੀ, ਤਾਂ ਤੁਸੀਂ ਬਹੁਤ ਵੱਡੇ ਧੋਖੇ ਵਿੱਚ ਹੋ। ਇੱਕ ਦਿਨ ਸੱਚ ਸਾਹਮਣੇ ਆ ਜਾਵੇਗਾ ਤੇ ਤੁਸੀਂ ਸਾਰੇ ਆਪਣੇ ਅੰਜਾਮ ਨੂੰ ਪਹੁੰਚੋਗੇ। ਇਸ ਲਈ ਰੱਬ ਦੀ ਰਜ਼ਾ ਉੱਪਰ ਰਾਜ਼ੀ ਹੋ ਜਾਓ, ਇਹਦੇ ਵਿੱਚ ਹੀ ਸਾਡੀ ਸਾਰਿਆਂ ਦੀ ਭਲਾਈ ਹੈ। ਉਸਨੇ ਫਿਰ ਨਰਮੀ ਨਾਲ ਆਖਿਆ, ਤੁਸੀਂ ਸਿਰਫ ਇੱਕ ਗੱਲ ਨੂੰ ਸਮਝ ਲਵੋ ਕਿ ਉਹ ਪਾਗਲ ਨਹੀਂ ਹੈ, ਸਗੋਂ ਸੱਚਾ ਤੇ ਭੋਲਾ ਹੈ, ਤੇ ਜਿਹੜੀ ਰੱਬ ਨੇ ਉਹਨੂੰ ਇੱਕ ਵੱਖਰੀ ਨੇਮਤ ਬਖਸ਼ੀ ਹੈ, ਉਹ ਹੈ ਕਿਸਮਤ, ਜੋ ਬਹੁਤ ਘੱਟ ਲੋਕਾਂ ਨੂੰ ਮਿਲਦੀ ਹੈ। ਨਾ ਹੀ ਇਹ ਅਕਲ ਨਾਲ ਮਿਲਦੀ ਹੈ, ਨਾ ਹੀ ਦੌਲਤ ਨਾਲ, ਇਹ ਸਿਰਫ ਰੱਬ ਦੀ ਰਹਿਮਤ ਨਾਲ ਮਿਲਦੀ ਹੈ। ਸੋ ਜੇਕਰ ਸਾਰੀ ਰਿਆਸਤ ਵੀ ਉਹਦੇ ਖਿਲਾਫ ਹੋ ਜਾਵੇ ਨਾ, ਤਾਂ ਵੀ ਉਹ ਇਕੱਲਾ ਜਿੱਤ ਸਕਦਾ। ਇਸ ਕਰਕੇ ਉਹਦੇ ਨਾਲ ਲੜਨ ਦੀ ਥਾਂ ਸੱਚ ਨੂੰ ਮੰਨੋ ਤੇ ਦਿਲੋਂ ਸਵੀਕਾਰ ਕਰੋ। ਇਹ ਗੱਲ ਸੁਣ ਕੇ ਸਾਰੇ ਦਰਬਾਰੀ ਆਪਣੀ ਗਲਤੀ ਤੇ ਪਛਤਾਏ ਤੇ ਤੌਬਾ ਕਰ ਗਏ। ਕੁਝ ਸਮੇਂ ਬਾਅਦ ਉਹ ਭੋਲਾ ਬੰਦਾ, ਜਿਹਨੂੰ ਸਾਰੇ ਪਾਗਲ ਕਹਿੰਦੇ ਸੀ, ਉਹ ਦੁਨੀਆ ਛੱਡ ਗਿਆ। ਫਿਰ ਤੋਂ ਰਿਆਸਤ ਵਿੱਚ ਸਭ ਕੁਝ ਪੁਰਾਣੇ ਰੂਪ ਵਿੱਚ ਆ ਗਿਆ ਤੇ ਸਾਰੇ ਜਾਣੇ ਮੁੜ ਆਪਣੇ ਰੁਤਬੇ ਉੱਪਰ ਵਾਪਸ ਲੱਗ ਗਏ। ਸੋ ਦੋਸਤੋ, ਇਹ ਕਹਾਣੀ ਆਮ ਤੌਰ ਤੇ ਹੱਸਣ ਵਾਲੀ ਲੱਗ ਸਕਦੀ ਹੈ, ਪਰ ਇਹਦੇ ਅੰਦਰ ਇੱਕ ਵੱਡਾ ਸੱਚ ਲੁਕਿਆ ਹੋਇਆ ਹੈ ਤੇ ਉਹ ਹੈ ਸੱਚਾਈ, ਕਿਸਮਤ ਤੇ ਰੱਬ ਦਾ ਕਰਮ। ਸਾਨੂੰ ਕਦੇ ਵੀ ਕਿਸੇ ਨਾਲ ਈਰਖਾ ਨਹੀਂ ਕਰਨੀ ਚਾਹੀਦੀ। ਜੇਕਰ ਕੋਈ ਬੰਦਾ ਕਿਸੇ ਅਹੁਦੇ ਤੇ ਜਾਂ ਕੋਈ ਉੱਚੀ ਥਾਂ ਤੇ ਪਹੁੰਚਿਆ ਹੈ, ਤਾਂ ਇਹ ਉਸ ਦੀ ਮਿਹਨਤ ਦਾ ਨਤੀਜਾ ਹੋ ਸਕਦਾ ਹੈ, ਉਸ ਦੀ ਚੰਗੀ ਕਿਸਮਤ ਹੋ ਸਕਦੀ ਹੈ, ਜਾਂ ਰੱਬ ਨੇ ਉਹਨੂੰ ਉਹ ਗੁਣ ਬਖਸ਼ੇ ਹੋਣਗੇ ਜਿਨ੍ਹਾਂ ਕਰਕੇ ਉਹ ਇਸ ਮੁਕਾਮ ਦਾ ਹੱਕਦਾਰ ਬਣਿਆ। ਸਾਨੂੰ ਚਾਹੀਦਾ ਹੈ ਕਿ ਅਜਿਹੇ ਗੁਣਾਂ ਨੂੰ ਅਪਣਾਈਏ ਮਿਹਨਤ ਕਰੀਏ, ਸੱਚਾਈ ਦੀ ਰਾਹ ਤੇ ਤੁਰੀਏ, ਸ਼ਾਇਦ ਇੱਕ ਦਿਨ ਉਹੀ ਇੱਜ਼ਤ ਸਾਡੀ ਜ਼ਿੰਦਗੀ ਦਾ ਵੀ ਹਿੱਸਾ ਬਣੇ। ਪਰ ਦਿਲ ਵਿੱਚ ਜਲਣ ਰੱਖ ਕੇ ਅਸੀਂ ਆਪਣਾ ਰਾਹ ਕਦੇ ਨਹੀਂ ਬਣਾ ਸਕਦੇ। ਦੁਨੀਆ ਇਸ ਗੱਲ ਦੀ ਗਵਾਹ ਹੈ ਕਿ ਚਲਾਕੀ ਤੇ ਈਰਖਾ ਕਰਨ ਵਾਲੇ ਕਦੇ ਵੀ ਸਫਲ ਨਹੀਂ ਹੋਏ। ਸੱਚੇ ਲੋਕਾਂ ਨੇ ਹੀ ਹਮੇਸ਼ਾ ਮੈਦਾਨ ਮੱਲਿਆ ਹੈ। ਸੋ ਮੈਂ ਉਮੀਦ ਕਰਦਾ ਕਿ ਤੁਸੀਂ ਇਸ ਕਹਾਣੀ ਤੋਂ ਬਹੁਤ ਕੁਝ ਸਿੱਖਿਆ ਹੋਵੇਗਾ। ਸਦਾ ਸੱਚ ਦਾ ਸਾਥ ਦਿਓ, ਮਿਹਨਤ ਕਰੋ ਤੇ ਵਿਸ਼ਵਾਸ ਰੱਖੋ। ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ। ਜਲਦੀ ਮਿਲਦੇ ਹਾਂ ਅਗਲੀ ਕਹਾਣੀ ਦੇ ਨਾਲ। ਬਹੁਤ ਬਹੁਤ ਸ਼ੁਕਰੀਆ।